ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਅਨਮੋਲ ਕਲਾਥ ਹਾਊਸ ਤੋਂ ਅੱਜ ਤੁਹਾਡੇ ਵਾਸਤੇ ਫਿਰ ਨਵੀਂ ਵੀਡੀਓ ਲੈ ਕੇ ਆ ਗਏ ਆ ਤੇ ਅੱਜ ਆਪਾਂ ਤੁਹਾਨੂੰ ਨਵੇਂ ਆਰਟੀਕਲ ਦਿਖਾਣੇ ਆ। ਲਓ ਜੀ, ਇਹ ਆ ਗਿਆ ਪੀਸ ਬਰਬਰੀ ਦੇ ਵਿੱਚ। ਵੇਖੋ, ਇਹ ਕਿੱਡਾ ਪਿਆਰਾ ਪੀਸ ਬਰਬਰੀ 'ਚ ਆ ਗਿਆ ਏ। ਵਰਕ ਕੀਤਾ ਹੋਇਆ ਹੈ ਇਸ ਦੇ ਉੱਪਰ। ਕਿੱਡਾ ਪਿਆਰਾ ਇਹ ਪੀਸ ਵੇਖੋ ਲੱਗ ਰਿਹਾ ਹੈ। ਇਸ ਤੇ ਘੇਰਾ ਵਰਕ ਕੀਤਾ ਹੋਇਆ ਹੈ ਤੇ ਨਾਲ ਚਨੌਨ ਦਾ ਦੁਪੱਟਾ, ਫੋਰ ਸਾਈਡ ਲੈਸ ਲੱਗੀ ਹੋਈ ਆ ਤੇ ਵਰਕ ਵੀ ਇਸ ਤੇ ਕੀਤਾ ਹੋਇਆ ਹੈ। ਲਓ ਜੀ, ਦੇਖੋ ਇਹ ਕਿੱਡਾ ਪਿਆਰਾ ਪੀਸ ਲੱਗ ਰਿਹਾ ਹੈ ਤੇ ਇਹ ਆਪਾਂ ਤੁਹਾਨੂੰ ਦਵਾਂਗੇ ਨੌਂ ਸੌ ਦਾ। ਤੇ ਇਸ ਦੇ ਵਿੱਚ ਆਪਾਂ ਨੂੰ ਕਲਰ ਚਾਰਟ ਮਿਲਣਗੇ। ਇਹ ਨੇ ਇਸ ਦੇ ਕਲਰ ਚਾਰਟ। ਲਓ ਜੀ, ਹੁਣ ਇਹ ਪੀਸ ਆ ਗਿਆ ਵਾ ਸਿਮਰ ਦੇ ਵਿੱਚ। ਲਓ ਜੀ, ਇਹ ਵੀ ਸਿਮਰ ਦਾ ਵੇਖੋ ਕਿੱਡਾ ਪਿਆਰਾ ਪੀਸ ਲੱਗ ਰਿਹਾ ਏ। ਸਿਮਰ ਦਾ ਇਹ ਪੀਸ ਆ ਤੇ ਇਸ ਦੇ ਨਾਲ ਬਾਟਮ ਪਲੇਨ ਬਾਟਮ ਦਿੱਤੀ ਹੋਈ ਹੈ ਤੇ ਨਾਲ ਦੀ ਨਾਲ ਇਸ ਦੇ ਵਿਦ ਲਾਈਨਿੰਗ ਵੀ ਦਿੱਤੀ ਹੋਈ ਹੈ ਤੇ ਇਸ ਦੇ ਨਾਲ ਆਪਾਂ ਨੂੰ ਸਿਮਰ ਦਾ ਹੀ ਦੁਪੱਟਾ ਮਿਲੇਗਾ, ਵਰਕ ਕੀਤਾ ਹੋਇਆ ਕੱਟ ਵਰਕ 'ਚ। ਦੇਖੋ, ਇਹ ਵੀ ਪੀਸ ਕਿੱਡਾ ਪਿਆਰਾ ਇਸ ਦਾ ਲੱਗ ਰਿਹਾ ਏ। ਲਓ ਜੀ, ਤੇ ਇਹ ਪੀਸ ਵੇਖੋ ਕਿੱਡੇ ਪਿਆਰੇ ਪਿਆਰੇ ਹਨ ਤੇ ਇਸ ਦੇ ਵਿੱਚ ਆ ਤੁਹਾਨੂੰ ਕਲਰ ਚਾਰਟ ਮਿਲੇਗੇ। ਇਹ ਵਾਲੇ ਕਲਰ ਚਾਰਟ ਨੇ ਇਸ ਦੇ ਤੇ ਇਹ ਆਪਾਂ ਨੂੰ ਮਿਲੂਗਾ ਸਿਰਫ ਇੱਕ ਹਜ਼ਾਰ ਦਾ। ਲਓ ਜੀ, ਇਸ ਤੋਂ ਬਾਅਦ ਇਹ ਆ ਗਿਆ ਤਾਮਾ ਸ਼ੇਡ ਵਿੱਚ, ਕਰੇਪ ਦੇ ਵਿੱਚ ਆ ਇਹ ਪੀਸ। ਇਹ ਕਰੇਪ ਦਾ ਬਹੁਤ ਹੀ ਪਿਆਰਾ ਪੀਸ ਲੱਗ ਰਿਹਾ ਹੈ। ਵੇਖੋ ਇਸ ਦਾ ਕਿੱਡਾ ਪਿਆਰਾ ਪੀਸ ਹੈ ਤੇ ਮਿਲਨ ਵਰਕ ਇਸ ਤੇ ਕਿੱਡਾ ਪਿਆਰਾ ਕੀਤਾ ਹੋਇਆ ਹੈ। ਤੇ ਇਸ ਦੇ ਵਿੱਚ ਆਪਾਂ ਨੂੰ ਦੁਪੱਟਾ ਮਿਲੂਗਾ ਕੱਟ ਵਰਕ 'ਚ। ਲਓ ਜੀ, ਵੇਖੋ ਕਿੱਡਾ ਪਿਆਰਾ ਇਸ ਦਾ ਦੁਪੱਟਾ ਵੀ ਬਣਿਆ ਹੋਇਆ ਹੈ। ਲਓ ਜੀ, ਇਸ ਦੇ ਵਿੱਚ ਆਪਣੇ ਕਲਰ ਆਣਗੇ। ਇਹ ਨੇ ਇਸ ਦੇ ਕਲਰ ਚਾਰਟ। ਲਓ ਜੀ, ਇਹ ਮਿਲਨ ਵਰਕ ਵਿੱਚ ਹੀ ਸਾਰੇ ਪੀਸ ਹਨ ਤੇ ਇਹ ਆਪਾਂ ਨੂੰ ਮਿਲੂਗਾ ਅਨਮੋਲ ਕਲਾਥ ਹਾਊਸ ਤੋਂ ਗਿਆਰਾਂ ਸੌ ਦਾ।
ਇਹ ਪੈਰਟ ਕਲਰ ਤੇ ਆ ਗਿਆ ਵਾ। ਦੇਖੋ, ਇਹ ਵੀ ਕਿੱਡਾ ਪਿਆਰਾ ਪੀਸ ਬਣਿਆ ਹੋਇਆ ਹੈ। ਇਸ ਤੇ ਵੀ ਕਿੱਡਾ ਪਿਆਰਾ ਵਰਕ ਕੀਤਾ ਹੋਇਆ ਹੈ। ਇਹ ਹੈਗਾ ਹੈ ਆਪਣਾ ਕਰੇਪ ਦੇ ਵਿੱਚ ਤੇ ਇਸ ਦੇ ਨਾਲ ਇਸ ਦੇ ਬਾਜੂ ਵੀ ਬਣੇ ਹੋਏ ਨੇ। ਦੇਖੋ, ਕਿੱਡੇ ਪਿਆਰੇ ਇਸ ਦੇ ਬਾਜੂ ਬਣੇ ਹੋਏ ਨੇ ਤੇ ਇਹ ਪੀਸ ਵੀ ਕਿੱਡਾ ਪਿਆਰਾ ਲੱਗ ਰਿਹਾ ਹੈ ਪੈਰਟ ਕਲਰ ਵਿੱਚ। ਤੇ ਇਸ ਦੇ ਨਾਲ ਚਨੌਨ ਦਾ ਦੁਪੱਟਾ ਮਿਲੇਗਾ ਆਪਾਂ ਨੂੰ ਵਰਕ ਕੀਤਾ ਹੋਇਆ ਤੇ ਫੋਰ ਸਾਈਡ ਲੈਸ ਲੱਗੀ ਹੋਈ ਇਸ ਦੇ ਵੀ। ਵੇਖੋ, ਇਹ ਵੀ ਪੀਸ ਕਿੱਡਾ ਪਿਆਰਾ ਲੱਗ ਰਿਹਾ ਹੈ ਤੇ ਇਹ ਵੀ ਆਪਾਂ ਨੂੰ ਮਿਲੂਗਾ ਸਿਰਫ ਤੇ ਸਿਰਫ ਤੇਰਾਂ ਸੌ ਦਾ। ਲਓ ਜੀ, ਹੁਣ ਤੁਸੀਂ ਵੀਡੀਓ ਵੇਖ ਕੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।